ਸੁਲਤਾਨਪੁਰ ਲੋਧੀ ਦੇ ਸ਼ਾਹ ਸੁਲਤਾਨ ਮਹੱਲੇ ਉਸ ਸਮੇਂ ਮਾਹੌਲ ਤਣਾਪੂਰਨ ਹੋ ਗਿਆ ਜਦੋਂ ਮਨਚੰਦਾ ਕਰਿਆਨਾ ਸਟੋਰ ਤੇ ਕੁਝ ਨੌਜਵਾਨ ਪਟਾਕੇ ਚਲਾ ਕੇ ਅੰਦਰ ਸੁੱਟ ਰਹੇ ਸਨ ਜਦੋਂ ਇਸ ਨੂੰ ਲੈ ਕੇ ਕਰਿਆਨਾ ਸਟੋਰ ਦੇ ਮਾਲਕ ਪੰਕਜ ਮਨਚੰਦਾ ਅਤੇ ਅਜੇ ਮਨਚੰਦਾ ਨੇ ਰੋਕਿਆ ਤਾਂ ਉੱਥੇ ਨੌਜਵਾਨ ਨੇ ਗਾਲੀ ਕਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਬਾਅਦ ਵਿੱਚ ਤੇਜ਼ ਤਾਰ ਹਥਿਆਰਾਂ ਦੇ ਨਾਲ ਦੁਕਾਨ ਦੇ ਮਾਲਕ ਦੇਤੇ ਜਾਨਲੇਵਾ ਹਮਲਾ ਕਰ ਦਿੱਤਾ ਕੰਕਈ ਉਹ ਜੱਡਾ ਬੜਾ ਕਾਲਾ ਕੰਮ ਕਰਦਾ ਕੋਈ ਗ੍ਰੰਦੇ ਦਾ ਕੰਮ ਕਰਦਾ ਸੀ ਕੀ ਕਰਦਾ ਆਪਰੇ ਪਾਜੀ ਉੱਥੇ ਮੁੰਡੇ ਹੀ ਪੰਜ-ਸੱਤ ਖੱਬ ਬਾਰੇ ਸੀ ਪਰਦਾਕੇ ਚ ਲਾਰੇ ਸੀ ਪਰਦਾਕੇ ਅੰਦਰ ਆ ਕੇ ਆਗਲ ਲੱਗੀ ਸੀ ਕਿ ਰੋਕਿਆ ਨਾ ਨੂੰ ਲੜ ਪਏ ਚਲ ਗਏ ਭਜਾ ਦਤੇ ਬਾਅਦ ਵਿੱਚ ਫੇਰ ਆ ਕੇ ਦਾਤਰ ਲੈ ਕੇ ਆਸਲਾ ਲੈ ਕੇ ਆ ਗਏ ਬੜੀ ਉਹਨਾਂ ਨੇ ਮਾਰਿਆ ਸਿਰ ਤੇ ਗੰਦਾਸਾ ਵਾਜੀ ਅਸੀਂ ਰੋਕਦੇ ਬੈ ਸੀਗੇ ਕਿੰਨੇ ਜਖਮ ਹੋਏ ਤੇ ਹਨ ਅਸੀਂ 3 ਜਣੇ ਬਾਈ ਜਖਮ ਉਹ ਬੰਦੇ ਪਛਾਣ ਚ ਹੈਗੇ ਕੌਣ ਵਿਅਕਤੀ ਹੈ ਹਾਂ ਜੀ ਸ਼ਗਲਾ ਮਛਾਨ ਹੈ ਮਜੀ ਕਿਹੜੇ ਕਿਹੜੇ ਬੰਦੇ ਜਖਮ ਹੋਏ ਆ ਇੱਕ ਅਜੇ ਮਨ ਚੰਦਾ ਬਾਜੀ ਇੱਕ ਸਾਡਾ ਵਰਕਰ ਸੀ ਜਿਵਾਰੀ ਵਾਲੇ ਸਿਰ ਤੇ ਲੱਗੀ ਸੱਤ ਮੇਰੇ ਵੀ ਸਿਰ ਤੇ ਸਾਟ ਤੇ ਹਾਰ ਕਿਹੜੇ ਕਿਹੜੇ ਸੀ ਉਹਨਾਂ ਕੋ ਗੰਦਾਸੇ ਸੀ ਦਾਤਰ ਸੀ ਬਾਈ ਉਹਨਾਂ ਕੋ ਕੜੇ ਫੜੇ ਸੀ ਉਹਨਾਂ ਦੇ ਇੱਕ ਪ੍ਰਸ਼ਾਖਨ ਨੂੰ ਕੋਈ ਮੰਕਰ ਨਹੀਂ ਕਿ ਉਹਨਾਂ ਕੋਲ ਪੁਲਿਸ ਜਾ ਕੇ ਸਾਫ ਮਿਲੇ ਭੜੀ ਮੜੀ ਨੂੰ ਉਲੁਕਿਆ ਜਾਵੇ ਗੁੰਡਾਗਰਦੀ ਨਾ ਕੀਤੀ ਜਾਵੇ ਉਹ ਵੀ ਹੋਈ ਬਾਈ ਕਦੀ ਪਛੇ ਸੀ ਕਿ 5-1000 ਰੁਪਏ ਜੇਬ ਦੇ ਵਿੱਚ ਤੇ ਮੁੰਦਰੀ ਸੀ ਸੋਨੇ ਦੀ ਉਹ ਨੇ ਪਈ ਰਹੀ ਹੈ ਉਹ ਨੌਜਵਾਨ ਨਾਲ ਲਗੇ ਹਾਂਜੀ ਬਾਈ ਮੇਰਾ ਨਾਮ ਵੀ ਰਜੈ ਮੈਂ ਕਹਿੰਦਾ ਕੀ ਘਟਨਾ ਆਪ ਜੀ ਕਿੱਥੇ ਦੁਕਾਨ ਕਰਦੇ ਹੋ ਮੇਰੀ ਦੁਕਾਨ ਮੱਲਾ ਸ਼ਾਹਦ ਦਾਣਾ ਕਰੇਨੇ ਦੀ ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪਏ ਮੁੰਡੇ ਮੱਲੇ ਦੇ ਫਟਾਕੇ ਵੱੱਟ ਚਲਾ ਕੇ ਅੰਦਰ ਸੱਟਣ ਲੱਗ ਪਏ ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਣ ਲੈਵਾ ਹਮਲਾ ਕਰ ਦਿੱਤਾ। ਕੋਈ ਹਿਆਸੂਰ ਵੀ ਜਿਹਨਾਂ ਕੋ ਖਾਣਾ ਕੋਈ ਹਾਰ ਵੀ ਹੈਗਾ ਸੀਗਾ। ਕਿੰਨੇ ਵੀ ਜਣੇ ਜਿੰਨੇ ਨੋਜੋਨ ਮੈਂ ਹਮਲਾ ਕੀਤਾ ਸਾਡੇ ਤੇ। 6-7 ਜਣੇ ਸੀਗੇ। ਕੋਈ ਲੁੱਟ ਖੋਹ ਵੀ ਹੋਈ ਤੁਹਾਡੇ ਨਾਲ। ਕੋਈ ਆ ਮੇਰੇ ਭਰਾ ਦੇ ਕੋਲ ਕੋਈ ਆ ਵਸਮਾਨ। ਉਹ ਮਾਨ ਕਰਨ ਕਿਹਨੇ ਪੁੱਛਦਾ। ਉਹਨਾਂ ਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਬਦਮਾਸ਼ਾਂ ਨੂੰ ਨੱਥ ਪਾਈ ਜਾਵੇ। ਕੀ ਨਾਮ ਆ? ਰਿਐਸਈ ਬਖਸ਼ੀਸ਼ ਸਿੰਘ ਥਾਣਾ ਸੁਲਤਾਨਪੁਰ ਲੋਧੀ। ਇੱਕ ਮਚੰਦਾ ਕਰਿਆ ਨਸਟੋਲ ਲੜਾਈ ਹੋਈ ਹੈ ਕੀ ਹੈ ਸਰ। ਇੱਕ ਸਾਨੂੰ ਪਤਾ ਲੱਗਾ ਜੀ ਕਿ ਲੜਾਈ ਜਿਹੜੀ ਹੋਈ ਆ ਮਨਚੰਦਾ ਕਰਿਆਨਾ ਤੌਰ ਤੇ ਸਤਨਪੁਰ ਲੋਧੀ ਹੋਈ ਜਿਸ ਕਰਕੇ ਅਸੀਂ ਅੱਜ ਇਸੇ ਮੌਕੇ ਤੇ ਹਸਪੀਟਲ ਪੁੱਜੇ ਜਿੱਥੇ ਜਿਹੜੀ ਆ ਇਹਨਾਂ ਦੀ ਐਮਲਰ ਕਟ ਹੋ ਰਹੀ ਆ ਠੀਕ ਆ ਜੀ ਬੰਦੇ ਤੇ ਨਿੰਜੜੇ ਗਏ ਆ ਤੇ ਜਦੋਂ ਸਾਡੇ ਕੋਲ ਐਮਲਰ ਥਾਣੇ ਪੁੱਜੇਗੀ ਜੋ ਬਿਆਨ ਦੇਣਗੇ ਉਹਦੇ ਤੱਕ ਅਲੀ ਕਾਰਜਾਵਾਹ ਚ ਲਿਆਂਦੇ ਜੀ